ਹੰਗਾਰਾ ਸੰਗਤ ਦਾ ਬਹੁਤ ਹੈ ਅਖਬਾਰ ਹੋਏ ਸਭ ਮਿਲेंगे ਬੱਚੇ ਸ਼ਰਮ ਜੋ ਹੋਈ ਸਾਡੇ ਗੁਰੂ ਸਾਹਿਬ ਦੀ ਬਾਣੀ ਸਾਨੂੰ ਹਮੇਸ਼ਾ ਹੀ ਇੱਕ ਤੁਰੇ ਦੇ ਨਾਲ ਜੁੜਨ ਦਾ ਉਪਦੇਸ਼ ਦਿੰਦੀ ਆ ਇੱਕ ਰਹਿਣ ਦਾ ਉਪਦੇਸ਼ ਦਿੰਦੀ ਆ ਔਰ ਇੱਕ ਰੱਬ ਨੂੰ ਸਾਰਿਆਂ ਚ ਵੇਖਣ ਦਾ ਵੀ ਉਪਦੇਸ਼ ਦਿੰਦੀ ਆ ਬਾਕੀ ਜਦੋਂ ਅਸੀਂ ਗੁਰੂ ਤੋਂ ਦੂਰ ਹੁੰਨੇ ਆ ਤੇ ਉਦੋਂ ਸਾਡੇ ਤੇ ਕੱਜ ਤੇ ਵਿਕਾਰ ਤੇ ਬਰਾਈਆਂ ਪੈਦਾ ਹੁੰਦੀਆਂ ਤੋ ਸਾਡਾ ਤੇਹੀ ਆ ਵੀ ਅਸੀਂ ਸਾਰੇ ਗੁਰੂ ਦੇ ਨੇੜੇ ਆਈਏ ਗੁਰੂ ਵਾਲੇ ਬਣੀਏ ਵਧੀਆ ਹੰਗਾਰਾ ਸੰਗਤ ਦਾ ਔਰ ਜਿਵੇਂ ਦੇਵੇਂ ਕੋਈ ਕਿਉਂਕਿ ਆਪਾਂ ਗੁਰੂ ਸਾਹਿਬ ਦੇ ਜਿੰਨਾ ਹੀ ਨਿਹੜੇ ਆਵਾਂਗੇ ਜੀ ਉਹਨਾਂ ਹੀ ਆਨੰਦ ਆ ਉਹਨੀਆਂ ਖੁਸ਼ੀਆਂ ਵਧੀਆ ਚੱਲ ਰਿਹਾ ਹੈ ਜਿਸ ਤਰੀਕੇ ਦੇ ਨਾਲ ਧਰਮ ਪਰਿਵਰਤਨ ਜਿਹੜਾ ਹੈਗਾ ਇਹ ਪੰਜਾਬ ਦੇ ਵਿੱਚ ਲਗਾਤਾਰ ਵਧ ਰਿਹਾ ਉਸ ਚੀਜ਼ ਨੂੰ ਮੁਰਤੂ ਜਿਹੜਾ ਹੈਗਾ ਕਿਉਂਕਿ ਸਿੱਖ ਜਿਹੜੇ ਨੇ ਆਪਣੇ ਕਾਫੀ ਜਿਹੜਾ ਹੈਗਾ ਕੁਐਸਚਨ ਦੇ ਵਿੱਚ ਆ ਰਹੇ ਨੇ ਉਸ ਚੀਜ਼ ਨੂੰ ਮੁਰਤੂ ਪਰ ਜਿਹੜਾ ਹੈਗਾ ਬੈਕ ਲਿਆਉਣ ਦੇ ਲਈ ਕੀ ਕੁਝ ਤੁਸੀਂ ਵੀ ਚਿੰਤਾ ਪ੍ਰਗਟ ਕੀਤੀ ਹੈ ਉਹ ਮੋੜ ਬਹਾਲੀ ਲਈ ਆਪਣੀ ਕੀਤੀ ਨੇ ਜਿਹੜਾ ਤੇ ਸਿੱਖਾ ਉਹ ਕਦੀ ਧਰਮ ਨਹੀਂ ਪਰਿਵਰਤਨ ਕਰਦਾ ਉਹ ਬੰਦ-ਬੰਦ ਕਟਾਜੂ ਕੋਪਰੀ ਲਵਾ ਲਉ ਪਰ ਜਿਨ੍ਹਾਂ ਨੂੰ ਅਜੇ ਕੋਈ ਸਿੱਖੀ ਦੀ ਬਾਣੀ ਸਮਝ ਨਹੀਂ ਆਉਂਦੀ ਉਹਨਾਂ ਨੂੰ ਕੋਈ ਪਰਗਲਾ ਲੈਂਦਾ ਮੈਂ ਉੱਪਰ ਵੀ ਕਹਿ ਕੇ ਆਇਆ ਕਿ ਅਸੀਂ ਕਿਸੇ ਨਾਲ ਨਫ਼ਰਤ ਨਹੀਂ ਕਰਨੀ ਨਾ ਸਾਨੂੰ ਸਾਡੇ ਗੁਰੂ ਨੇ ਸਿਖਾਈ ਆ ਅਸੀਂ ਤੇ ਪ੍ਰੇਮ ਪਿਆਰ ਦੇ ਨਾਲ ਹਰੇਕ ਨੂੰ ਨੇੜੇ ਲਾਉਣਾ ਗੁਰੂ ਸਾਹਿਬ ਨੇ ਵੀ ਇਦਾਂ ਹੀ ਲਾਇਆ ਸੀ ਜਿੱਥੋਂ ਤੱਕ ਉਹਨਾਂ ਨੂੰ ਨੇੜੇ ਲਿਆਉਣ ਦੀ ਗੱਲ ਆ ਮੇਰੀ ਸਮੁੱਚੀ ਕੌਮ ਨੂੰ ਵੀ ਅਪੀਲ ਆ ਕਿ ਅਸੀਂ ਆਪਣਾ ਜਿਹੜਾ ਦੁਸ਼ਮੰਦ ਕੱਢਦੇ ਆ ਜੇ ਨਹੀਂ ਕੱਢਦੇ ਤੇ ਕੱਢੀਏ ਉਹ ਜਿਹੜਾ ਸਾਡਾ ਦਸਬੰਧ ਦਾ ਠੀਕ ਆ ਅਸੀਂ ਧਰਮਤ ਕਾਰਜਾਂ ਤੇ ਵੀ ਲਾਈਏ ਜਿੱਥੇ ਲੱਗਣਾ ਪਰ ਉਹਦੀ ਨਾਲ ਨਾਲ ਜਿਹੜਾ ਕੋਈ ਸਾਡੇ ਪਿੰਡ ਚ ਕੋਈ ਆ ਆਰਥਿਕ ਤੌਰ ਤੇ ਆਰਥਿਕ ਤੌਰ ਤੇ ਪਛੜਿਆ ਹੈ ਜ਼ਰੂਰਤਮੰਦ ਦੇ ਜੇ ਉਹਦੇ ਬੱਚੇ ਦੀ ਕੋਈ ਫੀਸ ਦਾ ਮਸਲਾ ਆਪਾਂ ਫੀਸ ਦਈਏ ਜੇ ਕਿਸੇ ਗਰੀਬ ਦੀ ਧੀ ਦਾ ਵਿਆਹ ਦੀ ਗੱਲ ਆ ਪਰ ਮੈਂ ਕਹਿੰਦਾ ਉਹ ਕਿਸੇ ਵੀ ਧਰਮ ਦਾ ਵੇ ਇਹ ਵੀ ਨਹੀਂ ਮਸਲਾ ਆਪਾਂ ਉਹਦੀ ਮਦਦ ਕਰੀਏ ਜਦੋਂ ਆਪਾਂ ਇੱਕ ਦੁਦੇ ਦੀਆਂ ਬਾਹਮਾਂ ਬਣਾਾਂਗੇ ਪੰਜਾਬ ਤੇਵੇਂ ਦਾ ਹੀ ਆ ਪੇ ਜਿੱਥੇ ਇੱਕ ਦੂਜੇ ਦੀਆਂ ਬਾਹਾਂ ਬਣਿਆ ਜਾਂਦਾ ਸਹਾਰਾ ਬਣਿਆ ਜਾਂਦਾ ਉਦੋਂ ਫਿਰ ਇਹ ਮੁਸ਼ਕਲਾਂ ਰੁਕ ਜਾਣਗੀਆਂ ਸਾਨੂੰ ਆਪਣਾ ਦਸਵੰਦ ਦੀ ਵਰਤੋਂ ਠੀਕ ਕਰਨੀ ਚਾਹੀਦੀ ਆ ਗਰੀਬਾਂ ਤੇ ਲੋੜਵੰਦਾਂ ਦੇ ਉੱਤੇ ਇਹੋ ਹੀ ਹੱਲ ਆ ਬਾਕੀ ਆਸਰਾ ਗੁਰੂ ਦੇ ਸ਼ਬਦ ਦਾ ਜਦੋਂ ਆਪਾਂ ਗੁਰੂ ਸ਼ਬਦ ਉਹਨਾਂ ਨੂੰ ਦੱਸਾਂਗੇ ਗੁਰੂ ਦੀ ਗੱਲ ਦੱਸਾਂਗੇ ਗੁਰੂ ਦੀ ਬਾਤ ਪਾਵਾਂਗੇ ਤਾਂ ਫਿਰ ਹਰੇਕ ਦੇ ਉੱਤੇ ਅਸਰ ਹੁੰਦਾ ਜੇ ਸੱਜਣ ਪਹਿਲਾਂ ਠਾਗੀ ਹੈਗਾ ਸੀ ਪਰ ਜਦੋਂ ਉਹਨੇ ਸੁਣਿਆ ਉਜਲ ਕਾਹਾਂ ਚਿਲਕਣਾ ਘੋਟਮ ਕਲੜੀ ਮਸ ਤੋਤਿਆਂ ਜੂਠਨਾ ਉਤਰਿਆ ਜੇ ਸੋਤੋਂ ਮਾਤੇ ਸ ਤਾਂ ਉਹ ਵੀ ਭਾਈ ਸੱਜਣ ਬਣ ਗਿਆ। ਤੋਂ ਗੁਰੂ ਦੀ ਬਾਣੀ ਦਾ ਅਸਰ ਹੁੰਦਾ ਵਾ। ਬਾਣੀ ਦੇ ਵਿੱਚ ਆਉਂਦਾ ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ। ਅਜਾਮਲ ਨੂੰ ਲੋਕ ਪਾਪੀ ਕਹਿੰਦੇ ਸੀ ਪਰ ਜਦੋਂ ਰੱਬ ਦੇ ਨੇੜੇ ਆਇਆ ਤਾਂ ਉਹਦਾ ਵੀ ਉਧਾਰ ਹੋ ਗਿਆ। ਆਪਾਂ ਜਦੋਂ ਗੁਰੂ ਦੀ ਗੱਲ ਲੈ ਕੇ ਹਰੇਕ ਤੇ ਜਾਵਾਂਗੇ ਆਪਾਂ ਆਪਣੇ ਸਮਾਜ ਨੂੰ ਠੀਕ ਵੀ ਕਰਨਾ ਸਚਿਆਰ ਬਣਾਉਣਾ ਸੋਹਣਾ ਬਣਾਉਣਾ ਵਾ ਭਾਈਚਾਰਾ ਕਾਇਮ ਕਰਨਾ ਇਤਫਾਕ ਤੇ ਮੁਹੱਬਤ ਹੋਵੇ ਸਾਡੀ ਇਸ ਦੁਨੀਆ ਦੇ ਵਿੱਚ ਉਹਦੇ ਨਾਲ ਦੀ ਨਾਲ ਜੇ ਕੋਈ ਲਾਲਚ ਵਸ ਦੂਜੇ ਪਾਸੇ ਗਿਆ ਵੀ ਆ ਅਸੀਂ ਆਪਣੇ ਦਸਵੰਧ ਦੀ ਸਾਰਥਕ ਵਰਤੋਂ ਕਰਕੇ ਆਪਾਂ ਉਹਨਾਂ ਦੀ ਮਦਦ ਕਰਦੀਏ ਤੇ ਕੋਈ ਮਸਲਾ ਨਹੀਂ ਹੈਗਾ ਕਸ਼ਮੀਰ ਜਿਹੜਾ ਤਤਲੋਗਤ ਹੋਈ ਉਸ ਤੋਂ ਬਾਅਦ ਹੁਣ ਦੋਨਾਂ ਮੁਲਕਾਂ ਦੇ ਜਿਹੜੇ ਹਾਲਾਤ ਕੁਝ ਸੁਫਾ ਵੀ ਨਹੀਂ ਹੈ ਦੇਖੋ ਮੈਂ ਤੇ ਸੱਚੇ ਪਾਤਸ਼ਾਹਗੇ ਅਰਦਾਸ ਕਰੂੰ ਕਿ ਇੱਥੇ ਸੁਖ ਸ਼ਾਂਤੀ ਹੋਵੇ ਔਰ ਇੱਥੇ ਨਹੀਂ ਸਾਰੀ ਦੁਨੀਆ ਦੇ ਵਿੱਚ ਹੋਵੇ ਸਾਡੇ ਪ੍ਰੇਮ ਪਿਆਰ ਮੁਹੱਬਤ ਬਣੀ ਰਹਿਣੀ ਚਾਹੀਦੀ ਆ ਕੋਈ ਵੀ ਤੱਤ ਕਿਤੇ ਵੀ ਹੋਣ ਜਿਹੜੇ ਕਿਸੇ નિર્ਦੋਸ਼ ਨੂੰ ਮਾਰਦੇ ਆ ਉਹ ਨਹੀਂ ਹੋਣਾ ਚਾਹੀਦਾ ਮੈਂ ਜਿਹੜੇ ਗਏ ਨੇ ਦੁਨੀਆ ਤੋਂ ਉਹਨਾਂ ਲਈ ਸੱਚੇ ਪਾਤਸ਼ਾਹਗੇ ਉਦਨ ਵੀ ਅਰਦਾਸ ਕੀਤੀ ਮੈਂ ਅੱਜ ਵੀ ਕਰਦਾ ਸੱਚੇ ਪਾਤਸ਼ਾਹ ਉਹਨਾਂ ਦੀਆਂ ਆਤਮਾਵਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ ਪਰਵਾਰਾਂ ਦੀ ਬੜਾ ਅਸਹਿ ਦੁੱਖਾ ਪਰਿਵਾਰਾਂ ਨੂੰ ਵੀ ਸੱਚੇ ਪਾਤਸ਼ਾਹ ਹੁਣ ਹਿੰਮਤ ਬਖਸ਼ੇ ਬਲ ਬਖਸ਼ੇ ਕਿ ਉਹ ਇਸ ਪਾਣੇ ਨੂੰ ਮੰਨ ਸਕਣ ਪਰ ਮੈਂ ਗੁਰੂ ਅਗੇ ਅਰਦਾਸ ਕਰਦਾ ਕੁੱਲ ਦੁਨੀਆ ਦੇ ਵਿੱਚ ਕਿਤੇ ਵੀ ਐਵੇਂ ਨਹੀਂ ਹੋਣਾ ਚਾਹੀਦਾ ਇਹ ਕਿਸੇ ਲਈ ਵੀ ਠੀਕ ਨਹੀਂ ਆ ਅਸੀਂ ਕਿਸੇ ਨੂੰ ਜਾਨ ਨਹੀਂ ਦੇ ਸਕਦੇ ਕਿਤੇ ਕਿਸੇ ਨੂੰ ਵੀ ਕਿਸੇ ਨੂੰ ਕਿਸੇ ਦੀ ਵੀ ਜਾਨ ਲੈਣ ਦਾ ਕੋਈ ਹੱਕ ਨਹੀਂ ਹੈਗਾ ਕੋਈ ਕਿਤੇ ਵੀ ਕਰੇ ਇਹ ਨਹੀਂ ਹੋਣਾ ਚਾਹੀਦਾ ਇਹ ਮੁਹੱਬਤ ਇਤਫਾਕ ਹੀ ਰਹਿਣਾ ਚਾਹੀਦਾ ਕੋ ਕਟੜਤ ਨਹੀਂ ਹੋਣੀ ਚਾਹੀਦੀ ਜਿਸ